ਹੋਰ ਵੀ ਚੋਬਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਇੱਕ ਹੋਰ ਘੈਂਟ ਜਿਹੀ ਵੀਡੀਓ ਦੇ ਵਿੱਚ। ਪਹਿਲਾਂ ਤਾਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਰੱਬ ਕਰੇ ਆਉਣ ਵਾਲਾ ਸਾਲ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ, ਚੜ੍ਹਦੀ ਕਲਾ ਬਖਸ਼ੇ, ਕੰਮਾਂ ਕਾਰਾਂ ਵਿੱਚ ਬਰਕਤਾਂ ਪਾਵੇ ਹਰ ਇੱਕ ਦੇ। ਅੱਜ ਆਪਾਂ ਜਾ ਰਹੇ ਹਾਂ ਗੋਲਡਨ ਟੈਂਪਲ ਮੱਥਾ ਟੇਕਣ ਸਾਲ ਦੇ ਪਹਿਲੇ ਦਿਨ। ਅਮ ਅੱਜ ਆਪਣੇ ਨਾਲ ਜਿਹੜੀ ਸਵਾਰੀ ਜਾ ਰਹੀ ਹੈ, ਇਹ ਜਾਣੀ ਅਰਬਨ ਅਸਟੇਟ ਤੋਂ ਕਪੂਰਥਲਾ। ਜਿਹਨਾਂ ਅੰਕਲ ਉਹਨਾਂ ਦੇ ਨਾਲ ਆਪਾਂ ਸ਼ਿਮਲੇ ਗਏ ਸੀ, ਉਹਨਾਂ ਦੀ ਫੈਮਿਲੀ ਨੇ ਆਪਣੇ ਨਾਲ ਅੱਜ ਜਾਣਾ ਵਾ ਗੋਲਡਨ ਟੈਂਪਲ ਮੱਥਾ ਟੇਕਣ। ਆਪਾਂ ਵੀ ਚੱਲਦੇ ਹਾਂ ਨਾਲ, ਆਪਾਂ ਵੀ ਮੱਥਾ ਟੇਕ ਆਉਂਦੇ ਹਾਂ ਗੋਲਡਨ ਟੈਂਪਲ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਇੱਧਰੋਂ ਤੇਲ ਪਵਾ ਲਿਆ ਨਵਾਂ ਜਿਹਾ ਆਪਾਂ ਪੈਟਰੋਲ ਦਾ ਆ, ਟਾਇਰ ਚ ਗਈ ਹਵਾ ਘੱਟ। ਹੁਣ ਇਹ ਨਹੀਂ ਪਤਾ ਗੱਡੀ ਪੈਂਚਰ ਆ ਕਿ ਕੀ ਆ, ਜਾ ਕੇ ਚੈੱਕ ਕਰਾਉਂਦੇ ਆ ਤੇ ਫਿਰ ਤੁਹਾਨੂੰ ਦੱਸਦੇ ਆ ਵੀ ਕੀ ਆ ਗੱਡੀ 'ਚ ਪ੍ਰੋਬਲਮ। ਹੁਣ ਸਾਲ ਦੇ ਪਹਿਲੇ ਦਿਨ ਹੀ ਗੱਡੀ ਪੈਂਚਰ ਹੋ ਗਈ ਆ। ਲੋ ਵੀ ਮਿੱਤਰੋ, ਜਿਹੜੀ ਗੱਲ ਦਾ ਡਰ ਸੀ ਉਹੀ ਹੋਈ ਆ। ਪੈਂਚਰ ਚੈੱਕ ਕਰੋ ਕਿੱਡਾ ਵਾ ਗੱਡੀ ਵੀ ਉਦੋਂ ਵੱਜੀ ਕਹਿੰਦੇ ਇਹ ਰਾਤੀ ਜਦੋਂ ਆਪਾਂ ਫਿਲੌਰ ਤੋਂ ਆ ਰਹੇ ਸੀ ਉਦੋਂ ਵੱਜੀ ਲੱਗਦੀ ਆ। ਹੁਣ ਕਰੋਨੇ ਭਾਈ ਕੋਲੋਂ ਪੈਂਚਰ ਲਵਾਉਂਦੇ ਆ। ਇੱਕ ਯਾਰ ਆਹ ਕੰਮ ਆਪਣਾ ਰੜਕੀ ਜਾਂਦਾ ਅੱਖਾਂ 'ਚ। ਕਰੋਨੇ ਕਿਸੇ ਦਿਨ ਲੇਟ ਵੀ ਚਾਹੀਏ, ਲਾਈਟ ਨਾ ਵੀ ਪਵਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਸਿੱਧਾ ਸਵਾਰੀ ਦੇ ਘਰ ਜਾ ਕੇ ਬਾਹਰ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਸਵਾਰੀ ਦੇ ਘਰ ਦੇ ਬਾਹਰ। ਇੱਥੇ ਕਰਦੇ ਹਾਂ ਉਹਨਾਂ ਦੀ ਵੇਟ। ਵੈਸੇ ਆਪਾਂ ਉਹਨਾਂ ਨੂੰ ਫੋਨ ਕਰਤਾ ਵਾ, ਕਹਿੰਦੇ ਆ ਗਏ ਪੰਜ ਦਸ ਮਿੰਟ ਦੇ ਵਿੱਚ ਬਾਹਰ। ਆਂਟੀ ਹੁਣੀ ਹੋ ਚੁੱਕੇ ਕਰੀ ਦਾ ਬਾਹਰ, ਕਹਿੰਦੇ ਲੈ ਜਾਂਦੇ ਬਸ ਫੈਮਿਲੀ ਨੂੰ ਬਾਹਰ। ਤੇ ਫਿਰ ਆਪਾਂ ਜਾਂਦੇ ਹਾਂ ਸਿੱਧਾ ਅੰਮ੍ਰਿਤਸਰ, ਟੇਕਦੇ ਹਾਂ ਗੋਲਡਨ ਟੈਂਪਲ ਮੱਥਾ। ਤੇ ਪੱਗ ਦੱਸਿਓ ਮੇਰਾ ਵੀਰ ਕਿਵੇਂ ਦੀ ਲੱਗ ਰਹੀ ਹੈ ਆਪਣੇ। ਅੱਜ ਆਪਾਂ ਆਪ ਟਰਾਈ ਕੀਤੀ ਬੰਨ੍ਹਣ ਦੀ, ਜੇ ਕੋਈ ਕਮੀ ਪੇਸ਼ੀ ਹੈਗੀ ਤਾਂ ਮੇਰਾ ਵੀਰ ਦੱਸਿਓ। ਲੋ ਵੀ ਮਿੱਤਰੋ, ਕਰਕੇ ਆਂਟੀ ਉਹਨਾਂ ਦਾ ਪਿਕਅਪ ਆਪਾਂ ਪਾਤੇ ਸੀਗੇ ਚਾਲੇ। ਪਹੁੰਚ ਚੁੱਕੇ ਆਪਾਂ ਕਾਂਜਲੀ। ਇੱਥੋਂ ਨਾ ਆਪਾਂ ਸੁਭਾਨਪੁਰ ਹੁੰਦੇ ਹੋਏ ਜਾ ਚੜਾਂਗੇ ਮੇਨ ਜੀਟੀ ਰੋਡ ਤੇ ਐਨ ਐਚ ਫੋਰਟੀ ਫੋਰ ਤੇ, ਫਿਰ ਸਿੱਧਾ ਦਰਬਾਰ ਸਾਹਿਬ ਜਾ ਕੇ ਮਾਰਾਂਗੇ ਬ੍ਰੇਕ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਅਸਲ ਸੁਭਾਨਪੁਰ। ਇੱਥੋਂ ਲਵਾਂਗੇ ਆਪਾਂ ਐਨ ਐਚ ਫੋਰਟੀ ਫੋਰ ਸਿੱਧਾ ਅੰਮ੍ਰਿਤਸਰ ਨੂੰ ਤੇ ਜਾ ਪਹੁੰਚਾਂਗੇ ਆਪਾਂ ਆਪਣੀ ਮੰਜ਼ਿਲ ਤੇ, ਸ਼੍ਰੀ ਦਰਬਾਰ ਸਾਹਿਬ। ਉੱਥੇ ਜਾ ਕੇ ਟੇਕਦੇ ਹਾਂ ਮੱਥਾ ਤੇ ਨਾਲ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਸੀਗੇ ਆਪਾਂ ਜੰਡਿਆਲੇ। ਕਰੋ ਚੈੱਕ ਹਵਾਈ ਅੱਡਾ। ਹਵਾਈ ਅੱਡਾ ਕ੍ਰਾਸ ਕਰਕੇ ਆਪਣਾ ਦੇ ਕੇ ਟੋਲ ਤੇ ਪੈਸੇ ਕਰਾਂਗੇ ਟੋਲ ਨੂੰ ਪਾਰ ਤੇ ਜਾ ਪਹੁੰਚਾਂਗੇ ਅੰਮ੍ਰਿਤਸਰ। ਮਿਲਦੇ ਹਾਂ ਹੁਣ ਤੁਹਾਨੂੰ ਦਰਬਾਰ ਸਾਹਿਬ ਜਾ ਕੇ। ਲੋ ਵੀ ਮਿੱਤਰੋ, ਕਰ ਚੁੱਕੇ ਆਪਾਂ ਗੋਲਡਨ ਗੇਟ ਤੋਂ ਐਂਟਰ ਅੰਮ੍ਰਿਤਸਰ ਦੇ ਵਿੱਚ। ਹੁਣ ਆਪਣਾ ਪਲਾਨ ਹੋ ਚੁੱਕਾ ਚੇਂਜ। ਪਹਿਲਾਂ ਕਹਿੰਦੇ ਦਰਬਾਰ ਸਾਹਿਬ, ਹੁਣ ਪਹਿਲਾਂ ਕਹਿੰਦੇ ਦੁਰਗਿਆਣਾ ਮੰਦਿਰ ਮੱਥਾ ਟੇਕਾਂਗੇ, ਫਿਰ ਬਾਅਦ ਵਿੱਚ ਟੇਕਾਂਗੇ ਦਰਬਾਰ ਸਾਹਿਬ ਮੱਥਾ। ਲੋ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਆਪਣੀ ਮੰਜ਼ਿਲ ਤੇ।
ਸ਼੍ਰੀ ਦੁਰਗਿਆਣਾ ਮੰਦਿਰ। ਇੱਥੇ ਲਾਵਾਂਗੇ ਗੱਡੀ ਪਾਰਕਿੰਗ ਦੇ ਵਿੱਚ ਤੇ ਫਿਰ ਦੇਖਦੇ ਆਪਾਂ ਕੀ ਕਰਨਾ ਵਾ। ਚੱਲਦੇ ਆ ਮੱਥਾ ਟੇਕਣ ਕਿੱਦਾਂ ਵੀ ਆ। ਮਿੱਤਰੋ, ਗੱਡੀ ਲਾ ਕੇ ਪਾਰਕਿੰਗ ਦੇ ਵਿੱਚ ਆਪਾਂ ਹੁਣ ਚੱਲੇ ਆ ਮੰਦਿਰ 'ਚ ਮੱਥਾ ਟੇਕਣ। ਜਾ ਕੇ ਮਿਲਦੇ ਹਾਂ ਤੁਹਾਨੂੰ ਆਪਾਂ ਉੱਪਰ। ਗੱਡੀ ਲਾ ਕੇ ਪਾਰਕਿੰਗ ਦੇ ਵਿੱਚ ਆਪਾਂ ਆ ਚੁੱਕੇ ਆ ਉੱਪਰ। ਹੁਣ ਆਪਾਂ ਜਾ ਰਹੇ ਹਾਂ ਅੰਦਰ ਮੱਥਾ ਟੇਕਣ ਵਾਸਤੇ। ਜੋੜੇ ਕਰਾਤੇ ਆ ਜੋੜਾ ਘਰ ਦੇ ਵਿੱਚ ਜਮ੍ਹਾਂ। ਫਿਰ ਜਾ ਰਹੇ ਹਾਂ ਆਪਾਂ ਹੁਣ ਮੰਦਰ ਵੱਲ ਮੱਥਾ ਟੇਕਣ। ਬਣੇ ਰਹੋ ਆਪਣੇ ਵਲੋਗ ਦੇ ਨਾਲ, ਕਰੋ ਫਿਰ ਤੁਹਾਨੂੰ ਦਰਸ਼ਨ। ਦੇਖਦੇ ਆਪਾਂ ਜੀ ਮੱਥਾ ਨਾਲ ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। ਗੁਰਦੁਆਰਾ ਮੰਦਿਰ ਮਾਤਾ ਦੁਰਗਿਆਣਾ ਮੰਦਿਰ ਦੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਸੌਰੀ, ਮੂੰਹ ਦੇ ਨਾਲ ਗੁਰਦੁਆਰਾ ਨਿਕਲ ਗਿਆ ਮੂੰਹ ਦੇ ਵਿੱਚੋਂ। ਲੋ ਵੀ ਮਿੱਤਰੋ, ਹੋ ਚੁੱਕੇ ਆਪਾਂ ਮੰਦਿਰ ਦੇ ਵਿੱਚ ਐਂਟਰ। ਮੰਦਿਰ ਆਪਾਂ ਇਹ ਫਸਟ ਟਾਈਮ ਆਪਾਂ ਮੰਦਿਰ ਆ ਰਹੇ ਹਾਂ ਤੇ ਪੂਰਾ ਦਰਬਾਰ ਸਾਹਿਬ ਵਾਂਗੂ ਹੀ ਆ, ਜਿੱਦਾਂ ਸਰੋਵਰ ਦੇ ਵਿੱਚ ਬਣਿਆ ਪਿਆ ਦਰਬਾਰ ਸਾਹਿਬ, ਉੱਦਾਂ ਹੀ ਮੰਦਿਰ ਵੀ ਸਰੋਵਰ ਦੇ ਵਿੱਚ ਹੀ ਬਣਿਆ ਪਿਆ ਵਾ। ਫਿਰ ਜਾ ਰਹੇ ਹਾਂ ਆਪਾਂ ਮੰਦਿਰ ਮੱਥਾ ਟੇਕਣ ਵਾਸਤੇ। ਸੰਗਤ ਕਾਫੀ ਆ, ਨਵੇਂ ਸਾਲ ਦਾ ਕਰਕੇ ਸਾਰੇ ਅੱਜ ਮੱਥਾ ਟੇਕਣ ਆਏ ਪਏ ਆਪਣੇ ਆਪਣੇ ਪੀਰਾਂ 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 ਦੇ ਮਾਤਾ ਦੇ। ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਆਪਾਂ ਵੀ ਸੁਬਾਹ ਗੁਰਦੁਆਰੇ ਹੋਏ ਸੀਗੇ ਤੇ ਹੁਣ ਆਪਾਂ ਜਾ ਰਹੇ ਹਾਂ ਅੰਦਰ ਮੱਥਾ ਟੇਕਣ ਵਾਸਤੇ। ਸਵਾਰੀ ਦੇ ਨਾਲ ਆਪਾਂ ਵੀ ਆ ਗਏ ਮੱਥਾ ਟੇਕਣ। ਮੈਂ ਕਿਹਾ ਚਲੋ ਆਏ ਹੈਗੇ ਆ, ਮੱਥਾ ਟੇਕ ਹੀ ਜਾਂਦੇ ਆ। ਕਰੋ ਚੈੱਕ। ਸੋ ਗਾਇਸ, ਮੱਥਾ ਟੇਕ ਕੇ ਆਪਾਂ ਆ ਚੁੱਕੇ ਹਾਂ ਬਾਹਰ। ਹੁਣ ਆਪਾਂ ਚੱਲੇ ਆਪਣੀ ਵਾਪਸੀ ਗੱਡੀ ਵੱਲ ਨੂੰ। ਗੱਡੀ ਦੇ ਵਿੱਚ ਜਾ ਕੇ ਬਹਿੰਦੇ ਹਾਂ ਕਿਉਂਕਿ ਠੰਡ ਬਹੁਤ ਆ। ਆਪਾਂ ਆਪਣੇ ਹਿਸਾਬ ਨਾਲ ਆਏ ਗਏ ਕਿਉਂਕਿ ਮੀਂਹ ਆਪਣੇ ਪੈਂਦਾ ਪਿਆ ਸੀਗਾ। ਮੈਂ ਕਿਹਾ ਠੰਡ ਘੱਟ ਹੀ ਹੋਣੀ ਆ, ਪਰ ਇੱਥੇ ਠੰਡ ਬਹੁਤ ਆ। ਆਪਾਂ ਜਾ ਕੇ ਹੁਣ ਬੈਠਦੇ ਹਾਂ ਗੱਡੀ ਦੇ ਵਿੱਚ। ਲੋ ਵੀ ਮਿੱਤਰੋ, ਮੱਥਾ ਟੇਕ ਕੇ ਪਹੁੰਚ ਚੁੱਕੇ ਸੀਗੇ ਫ੍ਰੀ। ਇਹਨਾਂ ਨੂੰ ਸਵਾਰੀ ਦਾ ਵੀ ਟਾਈਮ ਫੋਨ ਆ ਗਿਆ ਵੀ ਆ ਜਾਓ ਭਾਜੀ, ਹੋਰ ਟੇਕ ਲਈ ਮੱਥਾ। ਹੁਣ ਆਪਾਂ ਚੱਲੇ ਹਾਂ ਬਾਹਰ। ਇੱਥੇ ਦਿਖਾਉਂਦੇ ਹਾਂ ਪਰਚੀ ਪਾਰਕਿੰਗ ਵਾਲੀ ਆਪਣੀ ਤੇ ਦੇਖਦੇ ਹਾਂ ਕਿੰਨੇ ਪੈਸੇ ਬਣੇ ਪਾਰਕਿੰਗ ਦੇ, ਤੇ ਫਿਰ ਪਾਵਾਂਗੇ। ਚੱਲੇ ਆਪਾਂ ਬਾਹਰ ਨੂੰ। ਹੁਣ ਦੇਖਦੇ ਕਿੱਧਰ ਨੂੰ ਜਾਣਾ। ਫਿਲਹਾਲ ਇਰਾਦਾ ਤਾਂ ਸਾਡਾ ਪਿੰਡ ਘੁੰਮਣ ਦਾ ਵਾ, ਬਾਕੀ ਦੇਖੋ ਕੀ ਬਣਦਾ। ਗਾਇਸ, ਚੈੱਕ ਕਰੋ, ਆਪਾਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਦਰਬਾਰ ਸਾਹਿਬ। ਜਾ ਰਹੇ ਹਾਂ ਮੱਥਾ ਟੇਕਣ ਵਾਸਤੇ। ਸੰਗਤ ਚੈੱਕ ਕਰੋ, ਕਿੰਨੀ ਸੰਗਤ ਆ ਇੱਥੇ। ਹੁਣ ਆਪਾਂ ਅੰਦਰ ਜਾ ਰਹੇ ਹਾਂ ਮੱਥਾ ਟੇਕਣ ਵਾਸਤੇ। ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਗਾਇਸ, ਆਪਾਂ ਜੋੜਾ ਘਰ ਜੋੜੇ ਜਮ੍ਹਾਂ ਕਰਾ ਕੇ ਹੁਣ ਆਪਾਂ ਚੱਲੇ ਹਾਂ ਅੰਦਰ ਮੱਥਾ ਟੇਕਣ ਵਾਸਤੇ ਸ਼੍ਰੀ ਦਰਬਾਰ ਸਾਹਿਬ ਵਿੱਚ। ਕਰੋ ਐਂਟਰੈਂਸ ਚੈੱਕ। ਸੰਗਤ ਕਾਫੀ ਆ। ਸਾਰੇ ਨਵੇਂ ਸਾਲ ਤੇ ਅੱਜ ਮੱਥਾ ਟੇਕਣ ਆਏ ਆ ਪਹਿਲੇ ਦਿਨ ਮਹਾਰਾਜ ਦੇ ਘਰ। ਆਪਾਂ ਵੀ ਉਹਨਾਂ ਦੇ ਵਿੱਚੋਂ ਇੱਕ ਹੀ ਹਾਂ, ਜਾ ਰਹੇ ਹਾਂ ਮੱਥਾ ਟੇਕਣ ਵਾਸਤੇ। ਤੁਸੀਂ ਆਪਣਾ ਵਲੋਗ ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਆਪਾਂ ਆ ਚੁੱਕੇ ਹਾਂ ਅੰਦਰ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਪੂਰਾ ਰੂਹ ਨੂੰ ਸਕੂਨ ਮਿਲ ਜਾਂਦਾ ਜੀ ਇੱਥੇ ਆ ਕੇ। ਜਿੱਦਾਂ ਮਰਜ਼ੀ ਆ, ਪੂਰਾ ਰੂਹ ਨੂੰ ਸਕੂਨ ਮਿਲ ਜਾਂਦਾ। ਸੰਗਤ ਚੈੱਕ ਕਰੋ ਜੀ, ਦਰਸ਼ਨਾਂ ਵਾਸਤੇ ਲਾਈਨ ਕਾਫੀ ਲੰਬੀ ਲੱਗੀ ਹੋਈ ਆ। ਆਪਾਂ ਦਰਸ਼ਨ ਨਹੀਂ ਕਰ ਰਹੇ ਹੁਣ, ਆਪਾਂ ਸਿੱਧਾ ਜਾਵਾਂਗੇ ਹੁਣ ਆਪਣੀ ਗੱਡੀ ਵਿੱਚ ਪਰਿਕਰਮਾ ਪੂਰੀ ਕਰਕੇ, ਕਿਉਂਕਿ ਆਪਣੀ ਸਵਾਰੀ ਆਉਣ ਵਾਲੀ ਆ। ਇਸ ਲਈ ਆਪਾਂ ਹੁਣ ਸਿੱਧਾ ਗੱਡੀ ਵਿੱਚ ਹੀ ਆ ਕੇ ਬੈਠਦੇ ਆ ਜੀ। ਮੱਥਾ ਟੇਕ ਕੇ ਆਪਾਂ ਬਾਹਰ ਨਿਕਲ ਚੁੱਕੇ ਹਾਂ। ਹੁਣ ਆਪਾਂ ਜਾ ਰਹੇ ਹਾਂ ਵਾਪਸ ਆਪਣੀ ਗੱਡੀ ਵੱਲ ਨੂੰ, ਵੀ ਇਸ ਸਵਾਰੀ ਨੂੰ ਆਪਣੀ ਵੇਟ ਨਾ ਕਰਨੀ ਪਵੇ। ਆਪਾਂ ਉਹਨਾਂ ਦੀ ਵੇਟ ਕਰਦੇ ਚੰਗੇ ਲੱਗਦੇ ਹਾਂ, ਇਸ ਕਰਕੇ ਆਪਾਂ ਲਾਈਨ ਵਿੱਚ ਲੱਗੇ ਨੇ। ਲਾਈਨ ਕਾਫੀ ਲੰਬੀ ਸੀਗੀ, ਘੱਟੋ ਘੱਟ ਨਹੀਂ ਤਿੰਨ ਚਾਰ ਘੰਟੇ ਲੱਗ ਜਾਂਦੇ ਮੱਥਾ ਟੇਕਣ ਨੂੰ। ਇਸ ਕਰਕੇ ਆਪਾਂ ਲਾਈਨ ਵਿੱਚ ਲੱਗੇ ਨਹੀਂ, ਬਾਹਰ ਆਈ ਇੰਨੀ ਕੁ ਲੱਗ ਰਹੀ ਆਪਣੀ ਗੱਡੀ ਵੱਲ ਨੂੰ। ਫਿਰ ਆਵਾਂਗੇ ਆਪਾਂ, ਮੱਥਾ ਟੇਕ ਕੇ ਜਾਵਾਂਗੇ, ਕੋਈ ਗੱਲ ਨਹੀਂ, ਇੱਕ ਦਿਨ ਤੱਕ ਆਉਂਦੇ ਆ। ਬਾਕੀ ਤੁਸੀਂ ਸੰਗਤ ਚੈੱਕ ਕਰੋ, ਜਿੰਨੀ ਅੰਦਰ ਆ ਉਸ ਤੋਂ ਕਈ ਗੁਣਾ ਦੇ ਬਾਹਰ ਆ ਜਿਹੜੀ ਅੰਦਰ ਨੂੰ ਜਾ ਰਹੀ ਆ। ਲਓ ਵੀ ਮਿੱਤਰੋ, ਦਰਬਾਰ ਸਾਹਿਬ ਚੋਂ ਨਿਕਲ ਕੇ ਆਪਾਂ ਪਾਤੇ ਸੀਗੇ ਚੱਲੇ ਸਾਡਾ ਪਿੰਡ ਦੇਖਣ ਵਾਸਤੇ। ਤਕਰੀਬਨ ਪਹੁੰਚ ਹੀ ਚੱਲੇ ਆਪਾਂ ਸਾਡਾ ਪਿੰਡ ਮੰਜ਼ਿਲ ਤੇ, ਜਾ ਕੇ ਦਿਖਾਉਂਦੇ ਤੁਹਾਨੂੰ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਆਪਣੀ ਡੈਸਟੀਨੇਸ਼ਨ ਲੋਕੇਸ਼ਨ ਤੇ, ਸਾਡਾ ਪਿੰਡ। ਬਾਕੀ ਹੁਣ ਤੁਹਾਨੂੰ ਅੰਦਰੋਂ ਘੁਮਾਉਂਦੇ ਫਿਰਾਉਂਦੇ ਹਾਂ। ਗੱਡੀ ਲਈਏ ਪਹਿਲਾਂ ਪਾਰਕਿੰਗ ਦੇ ਵਿੱਚ। ਗੱਡੀ ਇੱਥੇ ਉਤਰ ਜਾਓ ਤੁਸੀਂ, ਮੈਂ ਗੱਡੀ ਪਾਰਕ ਕਰ ਲੈਂਦਾ। ਮੇਰੇ ਵੀਰੇ, ਚੋਬਰ ਪਹੁੰਚ ਚੁੱਕੇ ਆ ਸਾਡਾ ਪਿੰਡ, ਤੇ ਆਪਾਂ ਇੱਥੇ ਹੁਣ ਕਰਦੇ ਆ ਰੋਟੀ ਪਾਣੀ ਖਾ ਕੇ, ਚਾਹ ਪਾਣੀ ਪੀ ਕੇ, ਤੇ ਫਿਰ ਪਾਵਾਂਗੇ ਵਾਪਸੀ ਚੱਲੇ ਪਿੰਡ ਵੱਲ ਨੂੰ। ਆਇਓ ਨਾਲ ਘੁਮਾਉਂਦੇ ਤੁਹਾਨੂੰ ਸਾਡਾ ਪਿੰਡ, ਲੋਕੇਸ਼ਨ ਕਿੱਦਾਂ ਦੀ ਆ, ਤੇ ਆਇਓ ਇੱਥੇ ਜ਼ਰੂਰ ਘੁੰਮਣ। ਲੋ ਵੀ ਮਿੱਤਰੋ, ਨਿਕਲ ਚੁੱਕੇ ਆਪਾਂ ਮੇਰਾ ਸਾਡਾ ਪਿੰਡ ਤੋਂ ਬਾਹਰ ਤੇ ਲੱਗ ਚੁੱਕੀ ਆਪਣੀ ਰੋਡ ਦੇ ਨਾਲ ਜੰਗ। ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਜਾ ਕੇ ਰੋਡ ਕਿਹੜਾ ਢਾਬਾ ਤੇ। ਹੁਣ ਆਪਾਂ ਅੰਮ੍ਰਿਤਸਰ ਦੇ ਵਿੱਚ ਐਂਟਰ ਨਹੀਂ ਹੋਵਾਂਗੇ, ਆਪਾਂ ਬਾਈਪਾਸ ਜਾਵਾਂਗੇ ਜਿਹੜਾ ਸਿੱਧਾ ਗੋਲਡਨ ਗੇਟ 'ਤੇ ਜਾ ਨਿਕਲੂ। ਉਸ ਤੋਂ ਅੱਗੇ ਰੋਡ ਕਿਹੜਾ ਢਾਬੇ 'ਤੇ ਮਾਰਦੇ ਹਾਂ ਜਾ ਕੇ ਬ੍ਰੇਕਾਂ ਤੇ ਫਿਰ ਮਿਲਦੇ ਹੁਣ ਤੁਹਾਨੂੰ। ਲਓ ਵੀ ਮਿੱਤਰੋ, ਖਾ ਕੇ ਰੋਡ ਕਿਹੜਾ ਢਾਬੇ ਤੋਂ ਰੋਟੀ ਪਾ ਤੇ ਆ ਚੱਲੇ ਆਪਾਂ ਇੱਕ ਵਾਰੀ ਫੇਰ ਪਿੰਡ ਵੱਲ ਨੂੰ। ਲਾਵਾਂਗੇ ਸੜਕ ਦੇ ਨਾਲ ਜੰਗ। ਭਾਜੀ ਹੁਣੀ ਮਗਰ ਇੱਕ ਆ ਰਿਹਾ ਕ੍ਰਿਸਟਾ ਦੇ ਵਿੱਚ ਢਾਬੇ ਦੇ। ਮੇਰੇ ਭਾਜੀ ਹੁਣਾਂ ਨੇ ਜਾਣਾ ਜਲੰਧਰ ਨੂੰ, ਕਹਿੰਦੇ ਇਕੱਠੇ ਹੀ ਚੱਲਦੇ ਹਾਂ। ਤੇ ਹੁਣ ਗੱਲਾਂ ਬਾਤਾਂ ਮਾਰਦੇ ਤੁਰੇ ਜਾਂਦੇ ਹਾਂ ਤੇ ਮਿਲਦੇ ਆਪਾਂ ਹੁਣ ਤੁਹਾਨੂੰ ਸਿੱਧਾ ਪਿੰਡ ਜਾ ਕੇ। ਲਓ ਵੀ ਮਿੱਤਰੋ, ਰੋਡ ਕਿਲਾ ਢਾਬੇ ਤੋਂ ਚੱਲ ਕੇ ਆਪਾਂ ਪਹੁੰਚ ਚੁੱਕੇ ਆ ਸੁਭਾਨਪੁਰ, ਮੁੜ ਚੁੱਕੇ ਆਪਣੇ ਸ਼ਹਿਰ ਵੱਲ ਨੂੰ ਹੁਣ। ਹੁਣ ਬਸ ਇੱਥੋਂ ਆਪਣੀ ਮੰਜ਼ਿਲ ਰਹਿ ਗਈ ਆ ਪੰਦਰਾਂ ਕੁ ਕਿਲੋਮੀਟਰ ਤੇ ਫਿਰ ਕਰਾਂਗੇ ਆਂਟੀ ਉਹਨਾਂ ਘਰੇ ਡਰੋਪ। ਉਸ ਤੋਂ ਬਾਅਦ ਜਾਵਾਂਗੇ ਆਪਾਂ ਆਪਣੇ ਘਰ ਨੂੰ। ਜੇ ਇੱਥੇ ਤੱਕ ਵੀਡੀਓ ਦੇਖ ਲਈ ਆ ਤਾਂ ਇੱਕ ਸੋਹਣਾ ਜਿਹਾ ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜਾਇਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹੁਣ ਆਪਾਂ ਤੁਹਾਨੂੰ ਸਿੱਧਾ ਆਪਣੇ ਸ਼ਹਿਰ ਜਾ ਕੇ।
ਸੋ ਗਾਇਸ, ਆਪਾਂ ਹੁਣ ਕਰਤਾ ਆਂਟੀ ਹੁਣਾਂ ਨੂੰ ਡ੍ਰੌਪ ਤੇ ਲਾ ਚੁੱਕੇ ਹਾਂ ਆਪਾਂ ਅੱਜ ਸਾਲ ਦੋ ਹਜ਼ਾਰ ਛੱਬੀ ਦਾ ਪਹਿਲਾ ਗੇੜਾ। ਬਾਬੇ ਦੀ ਮਿਹਰ ਨਾਲ ਬਹੁਤ ਵਧੀਆ ਆਪਣਾ ਅੱਜ ਦਾ ਗੇੜਾ ਲੱਗਾ ਵਾ। ਇੱਦਾਂ ਹੀ ਬਾਬਾ ਹੋਰ ਆਪਣੇ ਨੂੰ ਕੰਮ ਦਵਾਉਂਦਾ ਰਹੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਹੀਏ, ਰਾਹ ਬਾਬੇ ਦੇ ਨਜ਼ਾਰੇ ਨਾਲ ਕਰਾਉਂਦੇ ਰਹੀਏ ਤੁਹਾਨੂੰ ਵੱਖਰੀ ਵੱਖਰੀ ਜਗ੍ਹਾ ਦੇ ਦਰਸ਼ਨ। ਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਕਪੂਰਥਲੇ। ਹੁਣ ਆਪਾਂ ਚੱਲੇ ਹਾਂ ਵਾਪਸੀ ਆਪਣੇ ਪਿੰਡ ਵੱਲ ਨੂੰ। ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਸਿੱਧਾ ਪਿੰਡ ਜਾ ਕੇ। ਸੋ ਫਾਈਨਲੀ ਗਾਇਸ, ਪਹੁੰਚ ਚੁੱਕੇ ਆਪਾਂ ਘਰੇ। ਕਿੱਦਾਂ ਦੀ ਲੱਗੀ ਅੱਜ ਦੀ ਤੁਹਾਨੂੰ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇੱਕ ਵਾਰੀ ਫੇਰ ਸਾਰਿਆਂ ਨੂੰ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਹੁਣ ਜਾ ਕੇ ਸੌਂਦੇ ਆਪਾਂ। Bye bye.